ਮੇਰੇ ਘਰ ਵਿੱਚ ਕੋਈ ਮੰਦਰ ਨਹੀਂ, ਮੇਰੇ ਘਰ 'ਚ maa peo ਰਹਿੰਦੇ ਨੇ। ਮੈਂ ਉਹ ਮੰਨਣਾ ਵਾਂ, ਉਹ ਕਰਨਾ ਵਾਂ, ਜੋ maa peo ਮੇਰੇ ਕਹਿੰਦੇ ਨੇ। ਮੇਰੇ ਘਰ 'ਚ ਕੋਈ ਮੰਦਰ ਨਹੀਂ, ਮੇਰੇ ਘਰ 'ਚ maa peo ਰਹਿੰਦੇ ਨੇ। ਉਹ ਦਿਨ ਆਖਣ ਤੇ ਦਿਨ ਆਖਾਂ, ਉਹ ਰਾਤ ਕਹਿਣ ਤੇ ਰਾਤ ਕਵਾਂ। ਜੇ ਗਾਲਾਂ ਕੱਢਣ ਗਲਤੀ ਤੋਂ, ਉਹਨੂੰ ਰੱਬ ਦੀ ਸੱਚੀ ਦਾਤ ਕਵਾਂ। ਕਿਉਂਕਿ ਗਾਲਾਂ ਘਿਓ ਦੀਆਂ ਨਾਲਾਂ ਨੂੰ ਬਸ ਭਾਗਾਂ ਵਾਲੇ ਸਹਿੰਦੇ ਨੇ। ਮੇਰੇ ਘਰ ਵਿੱਚ ਕੋਈ ਮੰਦਰ ਨਹੀਂ, ਮੇਰੇ ਘਰ ਵਿੱਚ maa peo ਰਹਿੰਦੇ ਨੇ। ਜੇ maa peo ਨੂੰ ਖੁਸ਼ ਕਰ ਲਿਆ ਤੇ ਸਮਝੋ ਰੱਬ ਨੂੰ ਖੁਸ਼ ਕਰ ਲਿਆ। ਜੇ ਇਹ ਰਾਜ਼ੀ ਤੇ ਰੱਬ ਰਾਜ਼ੀ, ਜੇ ਇਹ ਰਾਜ਼ੀ ਤੇ ਰੱਬ ਰਾਜ਼ੀ, ਫਿਰ ਰੱਬ ਤੋਂ ਕਿਉਂ ਘਬਰਾਵਾਂ ਮੈਂ? ਘਰ ਬਖਸ਼ਣ ਵਾਲੇ ਬੈਠੇ ਨੇ, ਫਿਰ ਬਾਹਰ ਕਿਉਂ ਤਰਲੇ ਪਾਵਾਂ ਮੈਂ? ਇਸ ਬੰਦੇ ਭੋਲੇ ਭਾਲੇ ਨੂੰ ਲੋਕੀ ਕਮਲਾ ਰਮਲਾ ਕਹਿੰਦੇ ਨੇ। ਮੇਰੇ ਘਰ ਵਿੱਚ ਕੋਈ ਮੰਦਰ ਨਹੀਂ, ਮੇਰੇ ਘਰ ਵਿੱਚ maa peo ਰਹਿੰਦੇ ਨੇ। maa peo ਦੀ ਜੇ ਕਰੋਗੇ ਸੇਵਾ, maa peo ਦੀ ਜੇ ਕਰੋਗੇ ਸੇਵਾ, ਫਿਰ ਐਸੀ ਚੱਕਰੀ ਘੁੰਮੇਗੀ, ਪੈਰਾਂ ਨੂੰ ਹੱਥ ਲਾਓ ਉਹਨਾਂ ਦੇ, ਤਰੱਕੀ ਪੈਰ ਤੁਹਾਡੇ ਚੁੰਮੇਗੀ। ਬੁਲੰਦੀਆਂ ਨੂੰ ਉਹੋ ਹੀ ਛੂੰਹਦੇ ਜਿਹੜੇ ਪੈਰੀਂ ਉਹਨਾਂ ਦੇ ਪੈਂਦੇ ਨੇ। ਮੇਰੇ ਘਰ ਵਿੱਚ ਕੋਈ ਮੰਦਰ ਨਹੀਂ, ਮੇਰੇ ਘਰ ਵਿੱਚ maa peo ਰਹਿੰਦੇ ਨੇ। ਮੇਰੇ ਘਰ ਵਿੱਚ ਕੋਈ ਮੰਦਰ ਨਹੀਂ, ਮੇਰੇ ਘਰ 'ਚ maa peo ਰਹਿੰਦੇ ਨੇ।